ਲੀਵਰ ਦੀ ਪ੍ਰੋਬਲਮ ਹੁੰਦੀ ਹੈ ਜਾਂ ਬੀਪੀ ਦੀ, ਕੋਲੇਸਟ੍ਰੋਲ ਦੀ, ਥਾਇਰਾਇਡ ਦੀ, ਸ਼ੂਗਰ ਦੀ ਪ੍ਰੋਬਲਮ ਹੈਗੀ ਹੈ। ਸ਼ੂਗਰ ਅਸੀਂ ਚਾਰ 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 ਸੌ ਪੰਜ ਸੌ ਦਸ ਦਿਨ ਚ ਠੀਕ ਕਰ ਦਿੰਦੇ। ਫਾਸਟ ਫੂਡ ਨੂੰ ਅਗਰ ਇਹ ਬੰਦਾ ਬ- ਬੰਦ ਕਰ ਨਹੀਂ ਸਕਦਾ ਹੈਗਾ, ਅਗਰ ਇਹ ਖਾਂਦਾ ਪੀਂਦਾ ਰਹੇਗਾ ਨਾ ਜੂਸ ਸਾਡੇ ਸਾਡੇ ਵਾਲਾ, ਤੇ ਉਹਨੂੰ ਕੋਈ ਪ੍ਰੋਬਲਮ ਆ ਨਹੀਂ ਸਕਦੀ ਥੋੜੇ ਜਿਹੇ।
ਡਾਕਟਰ ਕਹਿੰਦੇ ਖੀਰਾ ਖਾਓ, ਕੱਚੀ ਲੌਕੀ ਖਾਓ, ਕੱਚਾ ਕੱਦੂ ਖਾਓ, ਪੇਠਾ ਖਾਓ, ਸਭ ਕੁਝ ਤੇ ਪਾ ਰਹੇ ਨੇ। ਔਲਾ ਕਿੰਨਾ ਵਧੀਆ, ਸਿਆਣੇ ਕਹਿੰਦੇ ਔਲਾ ਖਾਧਾ ਨਾ ਤੁਹਾਡੇ ਕਦੀ ਵਾਲ ਚਿੱਟੇ ਹੋਣਗੇ ਤੇ ਨਾ ਜਲਦੀ ਕਦੇ ਤੁਸੀਂ ਕਦੀ ਬੁੱਢੇ ਹੋਵੋਗੇ।
Great Punjab TV ਦੇਖ ਰਹੇ ਸਭੀ ਦਰਸ਼ਕਾਂ ਦਾ ਮੈਂ ਮਧੂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਦਰਸ਼ਕੋ, ਤੁਹਾਡੇ ਲਈ ਮੈਂ ਸਪੈਸ਼ਲ ਚੀਜ਼ ਲੈ ਕੇ ਆਈ ਹਾਂ, ਜੂਸ। ਕੋਈ ਐਸਾ ਵੈਸਾ ਜੂਸ ਨਹੀਂ, ਬਹੁਤ ਹੀ ਸਪੈਸ਼ਲ ਜੂਸ ਹੈ। ਉਹ ਸਪੈਸ਼ਲ ਕਿਉਂ ਹੈ, ਇਹ ਮੈਂ ਤੁਹਾਨੂੰ ਦੱਸੂੰਗੀ ਕਿ ਉਹ ਸਪੈਸ਼ਲ ਜੂਸ ਕਿਉਂ ਹੈ। ਉਹ ਸਪੈਸ਼ਲ ਜੂਸ ਇਸ ਕਰਕੇ ਹੈ ਕਿ ਜਿਹੜਾ ਜੂਸ ਹੈਗਾ ਏ, ਉਹ ਕੋਈ ਵੀ ਤੁਹਾਡੇ ਸਰੀਰ ਦੇ ਵਿੱਚ ਪ੍ਰੋਬਲਮ ਹੋਏਗੀ ਜਾਂ ਕੋਈ ਵੀ ਕਿਸੇ ਵੀ ਚੀਜ਼ ਦੀ ਤੁਹਾਨੂੰ ਪ੍ਰੋਬਲਮ ਹੋਏਗੀ ਤੇ ਉਹ ਜੂਸ ਪੀਣਾ ਉਹ ਤੁਹਾਡੀ ਪ੍ਰੋਬਲਮ ਠੀਕ ਹੋ ਸਕਦੀ ਹੈ। ਤੇ ਜੀ ਹਾਂ, ਅੱਜ ਅਸੀਂ ਅੰਕਲ ਜੀ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਕੋਲ ਵੀ ਜਾਣਾਂਗੇ। ਤੇ ਸਭ ਤੋਂ ਪਹਿਲਾਂ ਸਰ, ਮੈਂ ਤੁਹਾਡਾ ਸਵਾਗਤ ਕਰਨਾ ਚਾਹੂੰਗੀ Great Punjab TV ਦੇ ਵਿੱਚ। ਤੇ ਤੁਸੀਂ ਦੱਸੋ ਕਿਹੜੇ ਕਿਹੜੇ ਤਰ੍ਹਾਂ ਦੇ ਜੂਸ ਤੁਹਾਡੇ ਕੋਲ ਅਵੇਲੇਬਲ ਮਿਲਦੇ ਨੇ?
ਸਾਡੇ ਕੋਲ ਲੌਕੀ ਦਾ ਜੂਸ ਮਿਲ ਜਾਂਦਾ ਹੈ, ਲੌ- ਲੌਕੀ ਦਾ, ਪੇਠੇ ਦਾ, ਕਰੇਲੇ ਦਾ, ਅ, ਕੱਦੂ ਦਾ, ਐਸ਼ ਗਾਰਡ ਦਾ।
ਤੇ ਇਹਨਾਂ ਵੈਜੀਟੇਬਲਸ ਮਿਕਸ ਬਣਾ ਕੇ ਦਿੰਦੇ ਹੋ?
ਵੈਜੀਟੇਬਲ ਮਿਕਸ ਵੀ ਬਣਾ ਕੇ ਦਿੰਦੇ ਹਾਂ। ਹਾਂਜੀ ਹਾਂਜੀ।
ਵੈਜੀਟੇਬਲ ਮਿਕਸ ਦੇ ਵਿੱਚ ਕਿਹੜੀ ਕਿਹੜੀ ਸਬਜ਼ੀਆਂ ਆਉਣਗੀਆਂ?
ਵੈਜੀਟੇਬਲ ਵੈਜੀਟੇਬਲ 'ਚ ਤੁਹਾਨੂੰ ਮਿਕਸ ਹੁੰਦੀ ਹੈ ਸਬਜ਼ੀਆਂ ਜੀ, ਪੱਤੇ ਵਗੈਰਾ ਵੀ ਹੈਗੇ ਆ ਇੱਥੇ।
ਕੜੀ ਪੱਤਾ ਹੈ, ਪੁਦੀਨਾ ਹੈ, ਧਨੀਆ ਹੈ।
ਕੜੀ ਪੱਤਾ, ਸ- ਸਵਾਂਜਣਾ ਦੇ ਪੱਤੇ ਜਾਂ ਜੰਮ ਅਮਰੂਦ ਦੇ ਪੱਤੇ, ਟਾਹਲੀ ਦੇ ਪੱਤੇ।
ਓਕੇ, ਸਾਰੀ ਚੀਜ਼ਾਂ ਦੇ ਪੱਤੇ ਇਹਦੇ ਵਿੱਚ।
ਹਾਂਜੀ ਹਾਂਜੀ।
ਤੇ ਆ ਤੁਸੀਂ ਜੂਸ ਦੇਖੋ। ਤੇ ਸਰ, ਮੈਂ ਸੁਣਿਆ ਹੋਇਆ ਹੈ ਕਿ ਜਿਵੇਂ ਕੋਈ ਵੀ ਬਿਮਾਰੀ ਹੋਏਗੀ, ਕੋਈ ਵੀ ਪ੍ਰੋਬਲਮ ਹੋਏਗੀ, ਤੇ ਉਸ ਹਿਸਾਬ ਦਾ ਜੂਸ ਇੱਥੇ ਮਿਲਦਾ ਹੈ।
ਜਿਵੇਂ ਲੋ- ਅਹ ਕਿਸੇ ਨੂੰ ਲੀਵਰ ਦੀ ਪ੍ਰੋਬਲਮ ਹੁੰਦੀ ਹੈ ਜਾਂ ਬੀਪੀ ਦੀ, ਕੋਲੇਸਟ੍ਰੋਲ ਦੀ, ਥਾਇਰਾਇਡ ਦੀ, ਸ਼ੂਗਰ ਦੀ ਪ੍ਰੋਬਲਮ ਹੈਗੀ ਹੈ। ਸ਼ੂਗਰ ਅਸੀਂ ਚਾਰ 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 ਸੌ ਪੰਜ ਸੌ ਦਸ ਦਿਨ ਚ ਠੀਕ ਕਰ ਦਿੰਦੇ ਹੈਗੇ।
ਠੀਕ ਕਰ ਦਿੰਦੇ ਹੋ?
ਹਾਂਜੀ ਹਾਂਜੀ।
ਕਿਸ ਤਰ੍ਹਾਂ, ਕਿਹੜਾ ਜੂਸ ਪਿਲਾ ਕੇ?
ਉਹ ਚੌਵੀ ਆਈਟਮਾਂ ਦਾ ਮਿਸ਼ਰਣ ਹੁੰਦਾ ਹੈ ਜੀ।
ਚੌਵੀ ਆਈਟਮਸ ਆ, ਕਿਹੜੀ ਕਿਹੜੀ ਮਿਸ਼ਰਣ ਪੈਂਦੇ ਉਹਦੇ ਵਿੱਚ?
ਹਾਂਜੀ। ਉਹਦੇ ਅੰਦਰ ਪਨੀਰ ਡੋਡਾ, ਗੁੜਮਾਰ ਬੂਟੀ, ਕੁਟਕੀ, ਅਰਜੁਨ ਦੀ ਛਾਲ, ਨੇਪਾਲੀ ਚਿਰੇਤਾ, ਰਾਜਸਥਾਨੀ ਚਿਰੇਤਾ, ਅਸ਼ਵਗੰਧਾ, ਤ੍ਰਿਫਲਾ, ਸੁੱਕੀ ਤੁਲਸੀ, ਜਾਮੁਨ ਦੀ ਗੁਠਲੀ, ਜਾਮੁਨ ਦੇ ਪਤਲੇ ਪੱਤੇ, ਇਸ ਤਰ੍ਹਾਂ ਦੀ ਚੀਜ਼ਾਂ ਪੈਂਦੀਆਂ।
ਤੇ ਇਹ ਗਾਰੰਟੀ ਦਿੰਦੇ ਹੋ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ।
ਸ਼ੂਗਰ ਦੀ ਗਾਰੰਟੀ ਦਿੰਦੇ ਹੋ ਕਿ ਦਸ ਦਿਨਾਂ ਵਿੱਚ
ਦਸ ਦਿਨਾਂ ਦੇ ਅੰਦਰ ਫਰਕ ਫਰਕ ਪਾ ਲਾਂਗੇ, ਲੇਕਿਨ ਫਰਕ ਉਹ ਨਹੀਂ ਪੈਂਦਾ ਹੈ ਜੋ ਇਨਸਾਨ ਖਾਣ ਪੀਣ ਦਾ ਪਰਹੇਜ਼ ਕਰ ਸਕਦਾ ਹੈ।
ਜੋ ਡੇਲੀ ਰੂਟੀਨ ਨਾਲ ਉਹ ਚੀਜ਼ ਲੈਂਦਾ ਏ?
ਹਾਂਜੀ ਹਾਂਜੀ।
ਤੇ ਤੁਸੀਂ ਸਾਡੇ ਲਈ ਵੀ ਇੱਕ ਕੋਈ ਵਧੀਆ ਜਿਹਾ ਜੂਸ ਬਣਾ ਕੇ ਦਿਖਾਓ, ਜ਼ਿਆਦਾ ਕੌੜਾ ਨਾ ਹੋਵੇ, ਮਿੱਠਾ ਹੀ ਹੋਵੇ।
ਕੌੜਾ ਨਹੀਂ ਹੋਏਗਾ, ਵੈਜੀਟੇਬਲ ਜੂਸ ਹੋਏਗਾ ਜੋ ਸਭ ਤੋਂ ਜ਼ਿਆਦਾ ਵਿਕਦਾ ਹੈਗਾ।
Vegetables juice, okay. ਤੇ ਸਰ, ਹੋਰ ਦੱਸੋ ਤੁਸੀਂ ਵੈਜੀਟੇਬਲਸ ਫਰੂਟਸ ਦੇ ਫਾਇਦੇ ਕੀ ਕੀ ਨੇ?
ਇਹ ਲੀਵਰ ਵਾਸਤੇ ਬਹੁਤ ਵਧੀਆ ਹੈਗਾ, ਲੀਵਰ ਵਾਸਤੇ, ਹਾਰਟ ਵਾਸਤੇ, ਬੀਪੀ, ਕੋਲੇਸਟ੍ਰੋਲ।
ਤੇ ਇਹ ਕੀ ਪਾ ਰਹੇ ਹੋ ਤੁਸੀਂ?
ਇਹ ਪਾਲਕ ਪਾਈ ਹੈ, ਪੁਦੀਨਾ ਪਾਇਆ ਹੈਗਾ, ਇਹ ਟਾਹਲੀ ਦੇ ਪੱਤੇ ਹੈਗੇ ਹੈ, ਟਾਹਲੀ, ਸ਼ੀਸ਼ਮ, ਕੜੀ ਪੱਤਾ, ਧਨੀਆ,
ਪਾਲਕ, ਪੁਦੀਨਾ। ਕਿਹਦੇ ਪੱਤੇ? ਟਾਹਲੀ, ਸ਼ੀਸ਼ਮ, ਓਕੇ।
ਰਾਮ ਰਾਮ।
ਰਾਮ ਰਾਮ, ਸਵਾਂਜਣਾ ਦੇ ਪੱਤੇ, ਜਾਮੁਨ ਦੇ ਪੱਤੇ, ਅਮਰੂਦ ਦੇ ਪੱਤੇ।
ਇੰਨੇ ਤਰ੍ਹਾਂ ਦੇ ਪੱਤੇ ਪਾ ਕੇ ਜੂਸ ਪੀਣਾ।
ਤੇ ਸਰ, ਜੂਸ ਦੇ ਹੋਰ ਕਿਹੜੇ-ਕਿਹੜੇ ਫਾਇਦੇ ਹੁੰਦੇ ਨੇ? ਜੂਸ ਸਿਹਤ ਦੇ ਲਈ ਕਿਉਂ ਇੰਨਾ ਜ਼ਰੂਰੀ ਹੈ?
ਸਾਰਾ ਦਿਨ ਫਾਸਟ ਫੂਡ ਦੇ ਇਨਸਾਨ ਡੁੱਲ- ਡੁੱਲਿਆ ਹੁੰਦਾ ਹੈ। ਅਗਰ ਫਾਸਟ ਫੂਡ ਨੂੰ ਅਗਰ ਇਹ ਬੰਦਾ ਬ- ਬੰਦ ਕਰ ਨਹੀਂ ਸਕਦਾ ਹੈਗਾ, ਅਗਰ ਇਹ ਖਾਂਦਾ ਪੀਂਦਾ ਰਹੇਗਾ ਨਾ ਜੂਸ ਸਾਡੇ ਸਾਡੇ ਵਾਲਾ, ਤੇ ਉਹਨੂੰ ਕੋਈ ਪ੍ਰੋਬਲਮ ਆ ਨਹੀਂ ਸਕਦੀ ਥੋੜੇ ਕਿਤੇ।
ਵੈਸੇ ਜੂਸ ਕਿਸ ਟਾਈਮ ਪੀਣਾ ਚਾਹੀਦਾ ਹੈ?
ਸਵੇਰੇ ਫਰੈਸ਼ ਹੋਣ ਦੇ ਬਾਅਦ ਮਾਰਨਿੰਗ ਵਾਕ, ਜਦ ਮਾਰਨਿੰਗ ਵਾਕ ਕਰਨੇ ਕੇ ਲਈ ਆਉਂਦੇ ਨੇ।
ਓਕੇ, ਮਾਰਨਿੰਗ ਵਾਕ ਤੋਂ ਪਹਿਲਾਂ।
ਲੌਕੀ ਹੈ, ਆਂਵਲਾ ਪਾਇਆ ਹੈਗਾ ਇੱਥੇ, ਕੱਚਾ ਪਪੀਤਾ,
ਤੇ ਸਰ, ਜਿਵੇਂ ਤੁਸੀਂ ਕਹਿ ਕਹਿ ਰਹੇ ਸੀਗੇ ਹੁਣੇ ਕਿ ਸਵੇਰ ਸਵੇਰ ਸਾਰੇ ਅ, ਚਾਹ ਪੀਂਦੇ ਆ, ਬਟ ਤੁਹਾਨੂੰ ਜੂਸ ਪੀਣਾ ਚਾਹੀਦਾ ਹੈ, ਤੇ ਸਿਹਤ ਦੇ ਲਈ ਕਿੰਨਾ ਕੁ ਅੱਛਾ ਹੈ ਜੂਸ?
ਮੈਮ, ਪਹਿਲੀ ਗੱਲ ਤੇ ਆਹ ਦੇਖੋ, ਇਹਦੇ ਵਿੱਚ ਚੀਜ਼ਾਂ ਕੀ ਪੈ ਰਹੀਆਂ ਸਾਡੇ ਸਾਹਮਣੇ, ਕੁਝ ਪਾ ਰਹੇ ਆ।
ਕੱਚਾ ਪੇਠਾ ਹੈਗਾ ਜੀ,
ਡਾਕਟਰ ਕਹਿੰਦੇ ਖੀਰਾ ਖਾਓ, ਕੱਚੀ ਲੌਕੀ ਖਾਓ, ਕੱਚਾ ਕੱਦੂ ਖਾਓ, ਪੇਠਾ ਖਾਓ, ਸਭ ਕੁਝ ਤੇ ਪਾ ਰਹੇ ਨੇ। ਔਲਾ ਕਿੰਨਾ ਵਧੀਆ, ਸਿਆਣੇ ਕਹਿੰਦੇ ਔਲਾ ਖਾਦਾ ਨਾ ਤੁਹਾਡੇ ਕਦੀ ਵਾਲ ਚਿੱਟੇ ਹੋਣਗੇ ਤੇ ਨਾ ਜਲਦੀ ਕਦੇ ਤੁਸੀਂ ਕਦੀ ਬੁੱਢੇ ਹੋਵੋਗੇ। ਇਹਨੂੰ ਪੀ ਕੇ ਆਪਾਂ ਮਿਹਨਤ ਲਾਈਏ, ਕਿੰਨਾ ਵਧੀਆ, ਤੁਸੀਂ ਦੱਸੋ ਕਿੰਨਾ ਬੈਨੀਫਿਟ ਹੈ ਇਹਦਾ।
ਬੋਤਲ ਦੇ ਬੋਤਲ।
ਹੁਣ ਚਾਹ ਪੀਂਦੇ ਦੇਖੋ ਬਹੁਤ ਜ਼ਿਆਦਾ ਜੀ, ਬਹੁਤ
ਕਿੰਨਾ ਕੁ ਫਰਕ ਦੇਖਿਆ ਹੈ ਤੁਸੀਂ ਸਟਾਰਟਿੰਗ ਤੋਂ, ਜਦੋਂ ਤੁਸੀਂ ਸਟਾਰਟ ਕੀਤਾ?
ਆਲੂ ਬੁਖਾਰਾ ਹੈਗਾ ਜੀ।
ਜ਼ਿਆਦਾ ਜੀ, ਐਨਰਜੀ ਪੂਰੀ ਹੁੰਦੀ ਹੈ ਮੇਰੇ ਕੋਲ, ਸਾਰਾ ਦਿਨ ਮੈਂ ਨੱਚਦਾ, ਜਿਹੜਾ ਮਰਜ਼ੀ ਕੰਮ ਕਰਾ ਲਓ। ਫਿਰ ਨੀਂਦ ਪ੍ਰੋਪਰ ਆਉਂਦੀ ਹੈ। ਇਹ ਪੀ ਕੇ ਮੈਂ ਜਦੋਂ ਮਿਹਨਤ ਲਾਨਾ, ਦਸ ਵਜਦੇ ਹੀ ਆ ਮੈਂ ਸੋ ਜਾਂਦਾ। ਕੋਈ ਮੈਨੂੰ ਐ ਨਹੀਂ ਹੁੰਦਾ ਕੰਮ ਦੀ ਥਕਾਨ ਹੈ, ਡਿਪਰੈਸ਼ਨ ਹੈ, ਇਹ ਉਹ, ਕੋਈ ਲੈਣਾ ਦੇਣਾ ਨਹੀਂ। ਦਸ ਵਜਦੇ ਹੀ ਮੈਂ ਸੋ ਜਾਂਦਾ ਪ੍ਰੋਪਰ, ਜਦੋਂ ਮੈਂ ਅੱਠ ਘੰਟਿਆਂ ਦੀ ਨੀਂਦ ਲੈ ਰਿਹਾ।
ਸਤਿੰਦਰ ਦੇ ਯਾਰ, ਸਤਿੰਦਰ
ਤੇ ਜੂਸ ਤਿਆਰ ਹੁੰਦਾ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਜੂਸ ਇੱਥੇ ਅ, ਤਿਆਰ ਹੋ ਰਿਹਾ ਹੈ।
ਸਤਿੰਦਰ ਇੰਨੀ ਦੂਰ ਰੱਖ ਦਿੰਦਾ ਹੈਗਾ।
ਬਿਨਾਂ ਸ਼- ਮ- ਕੋਈ ਮਿੱਠਾ ਪਾਏ, ਬਿਨਾਂ ਬਰਫ਼ ਪਾਏ ਇਹ ਜੂਸ ਤਿਆਰ ਕੀਤਾ ਜਾ ਰਿਹਾ ਇੱਥੇ।
ਸਮਝਦਾ ਤਾਂ ਸਮਝਾਇਆ, ਕੋਈ ਛੋਟੀ ਗੱਲ ਦੱਸੀ ਹੈ, ਜ਼ਿਆਦਾ ਹੈਗੀ ਤੁਹਾਨੂੰ ਗੱਲ ਕੋਈ।
ਤੇ ਸਰ, ਤੁਹਾਨੂੰ ਕਿਵੇਂ ਆਈਡੀਆ ਆਇਆ ਕਿ ਇੰਨੀਆਂ ਜੜੀ ਬੂਟੀਆਂ ਪਾ ਕੇ ਲੋਕਾਂ ਲਈ ਜੂਸ ਤਿਆਰ ਕਰੀਏ?
ਦੁਕਾਨਦਾਰੀ ਹੁੰਦੀ ਹੈ, ਝੂਠਾ ਝੂਠ ਗੱਲ ਕਰਦਾ ਹੀ ਬਣਾ ਮੇਰਾ ਜੋ ਲੰਬੀ ਗੱਲ ਝੂਠ।
ਪੜ੍ਹਿਆ ਸੀਗਾ ਜੀ, ਇਹ ਪੜ੍ਹਨ ਤੇ ਪਤਾ ਲੱਗਦਾ ਹੈਗਾ ਕਿ ਕੀ ਕੀ ਚੀਜ਼ ਕਿਤੇ ਕਿਹਦੇ ਵਾਸਤੇ ਬੈਸਟ ਹੈਗੀ ਹੈ।
ਤੇ ਇਹ ਸਾਡਾ ਹੁਣ ਕਿਸ ਚੀਜ਼ ਦਾ ਜੂਸ ਤਿਆਰ ਹੋਇਆ?
ਲੌਕੀ ਪੇਠਾ ਮਿਕਸ ਹੈਗਾ।
ਲੌਕੀ ਪੇਠਾ ਮਿਕਸ। ਤੇ ਸਵੇਰ ਸਵੇਰ ਤੁਹਾਨੂੰ ਵੀ ਆ ਇੱਕ ਵਾਰੀ ਜੂਸ ਜ਼ਰੂਰ ਅ, ਪੀਣਾ ਚਾਹੀਦਾ ਹੈ। ਸਵੇਰ ਮਾਰਨਿੰਗ ਵਾਕ ਕਰਨ ਤੋਂ ਪਹਿਲਾਂ ਤੁਸੀਂ ਪੀ ਕੇ ਜਾਓ ਜੂਸ, ਤੇ ਜੂਸ ਦੇ ਨਾਲ ਤੁਹਾਡੇ ਸਰੀਰ ਇੰਨਾ ਤੰਦਰੁਸਤ ਰਹੇਗਾ। ਸਰ, ਤੁਸੀਂ ਕੀ ਗੱਲ ਦੱਸ ਰਹੇ ਸੀਗੇ ਕਿ ਨੀਂਦ ਅੱਛੀ ਆਉਂਦੀ ਹੈ ਜੂਸ ਪੀਣ ਨਾਲ?
ਮੈਮ, ਮੇਰੀ ਗੱਲ ਸੁਣੋ, ਲੋਕਾਂ ਨੂੰ ਆਦਤ ਪਈ ਹੋਈ ਹੈ ਚਾਹ ਪੀਣ ਦੀ ਸਵੇਰੇ। ਤੁਹਾਨੂੰ ਪਤਾ ਚਾਹ ਦੇ ਕਿੰਨੇ ਨੁਕਸਾਨ ਆ? ਗੈਸ ਹੁੰਦੀ ਆ, ਸ਼ੂਗਰ ਹੁੰਦੀ ਆ, ਬੀਪੀ, ਥਾਇਰਾਇਡ। ਆਹ ਪੀਣ ਦੀ ਆਦਤਾਂ ਹੀ ਨਹੀਂ ਹੈਗੀਆਂ। ਇਹਨੂੰ ਪੀਓ, ਮਿਹਨਤ ਲਾਓ, ਤੁਹਾਨੂੰ ਡਾਕਟਰ ਕੋਲ ਜਾਣ ਦੀ ਲੋੜ ਹੀ ਨਹੀਂ ਗੀ। ਅਸੀਂ ਤੇ ਆਪਣੇ ਸਰੀਰ ਨੂੰ ਆਪ ਖਰਾਬ ਕਰਦੇ ਹਾਂ, ਜੋ ਆਨੇ ਸੁੱਟੀ ਜਾਂਦੇ, ਕੂੜਾ ਕਰਕਟ ਬਣਾਇਆ ਆ। ਇਹਨੇ ਤੁਹਾਡੇ ਸਾਰੇ ਸਰੀਰ ਨੂੰ ਸਾਫ਼ ਕਰਨਾ। ਇਹ 'ਚ ਮਾੜੀ ਚੀਜ਼ ਕੀ ਹੈ? ਕੁਛ ਵੀ ਨਹੀਂ।
ਰਬੜ ਜੀ।
ਇਹਨੂੰ ਪੀਓ, ਮਿਹਨਤ ਲਾਓ ਤੇ ਆਪਣੇ ਵਪਾਰ ਕਰੋ, ਪਰਮਾਤਮਾ ਦਾ ਨਾਮ ਲਓ ਬਸ।
ਤੇ ਤੁਸੀਂ ਸੁਣਿਆ ਕਿ ਕਿੰਨੀਆਂ ਚੰਗੀਆਂ ਗੱਲਾਂ ਕੀਤੀਆਂ ਸਰ ਨੇ ਸਾਡੇ ਨਾਲ, ਤੇ ਤੁਹਾਡੇ ਲਈ ਸਪੈਸ਼ਲ ਜੂਸ ਵੀ ਦੇਖੋ ਤੁਸੀਂ ਲੈ ਕੇ ਆਏ ਹਾਂ ਅਸੀਂ।
ਤੇ ਸਰ, ਤੁਸੀਂ ਆਪਣੀ ਟਾਈਮਿੰਗ ਦੱਸ ਦਿਓ ਤੇ ਆਪਣੀ ਲੋਕੇਸ਼ਨ ਦੱਸ ਦਿਓ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਰਹਿੰਦੇ ਹੋ?
ਸਵੇਰੇ ਪੰਜ ਵਜੇ ਤੋਂ ਦਸ ਵਜੇ ਤੱਕ।
ਸਵੇਰ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ।
ਹਾਂਜੀ।
ਤੇ ਲੋਕੇਸ਼ਨ ਕੀ ਹੈਗੀ ਇੱਥੇ?
ਕੰਪਨੀ ਕੰਪਨੀ ਬਾਗ, ਵੇਰਕਾ ਬੂਥ।
ਓਕੇ, ਕੋਈ ਵੀ ਆਵੇ ਤੁਹਾਡੇ ਕੋਲ, ਕੋਈ ਵੀ ਆਪਣੀ ਪ੍ਰੋਬਲਮ ਦੱਸੇ ਤੇ ਉਸ ਹਿਸਾਬ ਦਾ ਤੁਸੀਂ ਜੂਸ ਬਣਾ ਕੇ ਉਹਨੂੰ ਦਿਓਗੇ?
ਹਾਂਜੀ ਹਾਂਜੀ ਪ੍ਰੋਬਲਮ ਦੇ ਹਿਸਾਬ ਨਾਲ ਅਸੀਂ ਜੂਸ ਬਣਾ ਕੇ ਦਿੰਦੇ ਹਾਂ।
ਓਕੇ ਓਕੇ ਤੇ ਤੁਸੀਂ ਜੂਸ ਦੇਖੋ ਕਿ ਜੂਸ ਵੀ ਤੁਹਾਨੂੰ ਜੋ ਮਿਲੇਗਾ, ਇਹ 'ਚ ਕੋਈ ਬਰਫ਼ ਨਹੀਂ ਪਈ ਹੋਏਗੀ, ਕੋਈ ਮਿੱਠਾ ਨਹੀਂ ਪਿਆ ਹੋਏਗਾ, ਜੋ ਕਿ ਸਿਹਤ ਦੇ ਲਈ ਜੂਸ ਪੀਣਾ ਤੁਹਾਡੇ ਲਈ ਜ਼ਰੂਰੀ ਹੈਗਾ ਵਾ। ਕਿੰਨਾ ਕੁ ਜ਼ਰੂਰੀ ਹੈ, ਤੁਸੀਂ ਗੱਲ 'ਚ ਸੁਣਿਆ, ਤੁਸੀਂ ਸਾਡੀ ਵੀਡੀਓ 'ਚ ਦੇਖਿਆ ਕਿ ਕਿੰਨਾ ਜ਼ਰੂਰੀ ਹੈ ਜੂਸ ਪੀਣਾ। ਇਸੇ ਦੇ ਨਾਲ ਹੀ ਮੈਂ ਮਧੂ ਮਿਸ਼ਰਾ, ਕੈਮਰਾਮੈਨ ਅਰਸ਼ਦੀਪ ਦੇ ਨਾਲ, Great Punjab TV, Amritsar.